ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਪਿੰਡ ਚਿੰਤਗੜ੍ਹ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਅੰਬਾਂ ਦਾ ਜੱਗ ਚੱਲਦਾ ਆ ਰਿਹਾ ਹੈ। ਸਰਦਾਰ ਸੱਜਣ ਸਿੰਘ ਜੀ, ਉਹਨਾਂ ਦੇ ਦੁਆਰਾ ਇਹ ਸ਼ੁਰੂ ਕੀਤਾ ਗਿਆ ਸੀ। ਅੱਜ ਵੀ ਉਹਨਾਂ ਦਾ ਜੋ ਪਰਿਵਾਰ ਹੈ ਵਿਦੇਸ਼ਾਂ ਦੇ ਵਿੱਚ ਬੈਠਾ ਤੇ ਉਹਨਾਂ ਦੇ ਵੱਲੋਂ ਇਹ ਸੇਵਾ ਹਰ ਸਾਲ ਕੀਤੀ ਜਾਂਦੀ ਹੈ। ਅੰਬਾਂ ਦਾ ਜੋ ਜੱਗ ਹੈ, ਇੱਥੇ ਲੰਗਰ ਭੰਡਾਰੇ ਵੀ ਚੱਲਦੇ ਨੇ, ਲੰਗਰ ਵੀ ਛਕਾਏ ਜਾਂਦੇ ਨੇ ਅਤੇ ਛਬੀਲਾਂ ਵੀ ਲਗਾਈਆਂ ਜਾਂਦੀਆਂ ਨੇ। ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਸੰਗਤਾਂ ਸੇਵਾ ਕਰਦੀਆਂ ਨੇ। ਕੁਆਂਟਲਾਂ ਦੇ ਹਿਸਾਬ ਨਾਲ ਇੱਥੇ ਅੰਬ ਚੂਪਣ ਨੂੰ ਮਿਲਦੇ ਨੇ, ਲੰਗਰ ਦੇ ਨਾਲ ਮਿਲਦੇ ਨੇ ਅਤੇ ਸੰਗਤਾਂ ਨੂੰ ਘਰ ਲਿਜਾਣ ਦੇ ਲਈ ਵੀ ਇਹ ਅੰਬ ਮਿਲਦੇ ਨੇ। ਤੇ ਆਓ ਤੁਹਾਨੂੰ ਇਹ ਜਾਣਕਾਰੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ।
ਬਾਣੀ ਦਾਤਾ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ। ਪੜ੍ਹੀ ਜਿਹੜਾ ਇਸ ਨੂੰ ਇੱਕ ਮਨ ਹੋ ਕੇ, ਪੜ੍ਹੀ ਜਿਹੜਾ ਇਸ ਨੂੰ ਇੱਕ ਮਨ ਹੋ ਕੇ, ਪਾਪਾਂ ਤੇ ਵਿਕਾਰਾਂ ਵਾਲੀ ਕਾਲ ਖਿਣ ਧੋ ਕੇ, ਪਾਪਾਂ ਤੇ ਵਿਕਾਰਾਂ ਵਾਲੀ ਕਾਲ ਖਿਣ ਧੋ ਕੇ। ਕਦਮ ਕਦਮ ਮੇਰਾ, ਕਦਮ ਕਦਮ ਮੇਰਾ, ਦੱਸੇ ਤੇਰੀ ਬਾਣੀ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਦਾਤਾ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ। ਇਸ ਦੇ ਸਹਾਰੇ ਮਨ ਡੋਲਦਾ ਕਦੇ ਨਾ, ਇਸ ਦੇ ਸਹਾਰੇ ਮਨ ਡੋਲਦਾ ਕਦੇ ਨਾ, ਜ਼ਿੰਦਗੀ ਦੇ ਮੋੜ ਉੱਤੇ ਭੁੱਲਦਾ ਕਦੇ ਨਾ ਬੰਦਾ, ਜ਼ਿੰਦਗੀ ਦੇ ਮੋੜ ਉੱਤੇ ਭੁੱਲਦਾ ਕਦੇ ਨਾ ਬੰਦਾ। ਜਿਹਨੇ ਲਈ ਹਿਰਦੇ, ਜਿਹਨੇ ਲਈ ਹਿਰਦੇ ਵਸਾ ਤੇਰੀ ਬਾਣੀ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਦਾਤਾ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ। ਰੋਸ਼ਨ ਕਰੇ ਮਨ ਜੋਤ ਨੂੰ ਜਗਾ ਕੇ, ਰੋਸ਼ਨ ਕਰੇ ਮਨ ਜੋਤ ਨੂੰ ਜਗਾ ਕੇ, ਲੈ ਜਾਵੇ ਸਵਰਗਾਂ ਨੂੰ ਜਮਾਂ ਤੋਂ ਛੁਡਾ ਕੇ, ਲੈ ਜਾਵੇ ਸਵਰਗਾਂ ਨੂੰ ਜਮਾਂ ਤੋਂ ਛੁਡਾ ਕੇ। ਅੰਮ੍ਰਿਤ ਵੇਲੇ ਲਈ, ਅੰਮ੍ਰਿਤ ਵੇਲੇ ਲਈ ਗਾ ਤੇਰੀ ਬਾਣੀ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਦਾਤਾ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਦਾਤਾ, ਬਾਣੀ ਦਾਤਾ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ। ਪੜ੍ਹੀ ਜਿਹੜਾ ਇਸ ਨੂੰ ਇੱਕ ਮਨ ਹੋ ਕੇ, ਪੜ੍ਹੀ ਜਿਹੜਾ ਇਸ ਨੂੰ ਇੱਕ ਮਨ ਹੋ ਕੇ, ਪਾਪਾਂ ਤੇ ਵਿਕਾਰਾਂ ਵਾਲੀ ਕਾਲਖੇ ਨੂੰ ਧੋ ਕੇ, ਪਾਪਾਂ ਤੇ ਵਿਕਾਰਾਂ ਵਾਲੀ ਕਾਲਖੇ ਨੂੰ ਧੋ ਕੇ। ਕਦਮ ਕਦਮ ਮੇਰਾ, ਕਦਮ ਕਦਮ ਮੇਰਾ ਦੱਸੇ ਤੇਰੀ ਬਾਣੀ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ ਦਾਤਾ, ਦੁੱਖਾਂ ਦਰਦਾਂ ਦੀ ਦਵਾ ਤੇਰੀ ਬਾਣੀ। ਇਸ ਦੇ ਸਹਾਰੇ ਮਨ ਡੋਲਦਾ ਕਦੇ ਨਾ, ਇਸ ਦੇ ਸਹਾਰੇ ਮਨ ਡੋਲਦਾ ਕਦੇ ਨਾ, ਜ਼ਿੰਦਗੀ ਦੇ ਮੋੜ ਉੱਤੇ ਭੁੱਲਦਾ ਕਦੇ ਨਾ ਬੰਦਾ, ਜ਼ਿੰਦਗੀ ਦੇ ਮੋੜ ਉੱਤੇ ਭੁੱਲਦਾ ਕਦੇ ਨਾ ਬੰਦਾ ਜਿਹਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਹੈ ਜੀ ਆਪਣਾ?
ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹਰਮਨ ਹੈ ਜੀ।
ਅੱਜ ਪਿੰਡ ਚਿੰਤਗੜ੍ਹ ਦੇ ਵਿੱਚ ਲੰਗਰ ਭੰਡਾਰੇ ਚੱਲ ਰਹੇ ਨੇ ਤੇ ਅੰਬਾਂ ਦਾ ਜੱਗ ਵੀ ਚੱਲ ਰਿਹਾ, ਕੀ ਕਹੋਗੇ?
ਕੀ ਕਹਿਣਾ ਜੀ ਕਿ ਸੇਵਾ ਕਰ ਰਹੇ ਹਾਂ ਜੀ, ਹਰ ਸਾਲ ਲੰਗਰ ਚੱਲਦਾ ਜੀ।
ਹਾਂਜੀ।
ਭਰਪੂਰ ਮਾਤਰਾ ਦੀ ਸੰਗਤ ਆਉਂਦੀ ਹੈ ਜੀ ਲੰਗਰ ਛਕਣ ਜੀ।
ਹਾਂਜੀ।
ਸੰਤਾਂ ਮਹਾਂਪੁਰਸ਼ਾਂ ਦੀ ਪ੍ਰੇਰਣਾ ਸਦਕਾ ਜੀ ਇਹ ਲੰਗਰ ਚੱਲ ਰਿਹਾ ਜੀ, ਇਹਦੀ ਸੇਵਾ ਕਰ ਰਹੇ ਹਾਂ।
ਧੋ ਕੇ ਦੇ ਰਹੇ ਆ ਸਾਰੇ?
ਹਾਂਜੀ ਹਾਂਜੀ, ਪਹਿਲਾਂ ਅੰਦਰ ਛਾਂਟੀ ਹੋ ਰਹੀ ਹੈ ਜੀ।
ਹਾਂਜੀ।
ਉਹਦੇ ਬਾਅਦ ਇੱਥੇ ਧੋ ਕੇ ਜੀ ਫਿਰ ਅੱਗੇ ਭੇਜਦੇ ਹਾਂ ਜੀ।
ਫਿਰ ਅੱਗੇ ਭੇਜਦੇ ਆ।
ਹਾਂਜੀ ਹਾਂਜੀ।
ਜੀ, ਖੁੱਲੇ ਲੰਗਰ ਹੈ, ਖੁੱਲੇ?
ਹਾਂ ਜੀ, ਹਾਂ, ਜਿੰਨੇ ਮਰਜ਼ੀ ਛਕੋ ਜੀ, ਘਰ ਨੂੰ ਵੀ ਦਿੰਦੇ ਤਾਂ ਜੀ।
ਘਰ ਨੂੰ ਵੀ ਲੈ ਜਾਓ?
ਘਰ ਨੂੰ ਵੀ ਲੈ ਜਾਓ। ਹਾਂਜੀ ਹਾਂ, ਹਾਂਜੀ ਹਾਂਜੀ।
ਵਾਹ ਵਾਹ ਜੀ।
ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਹੈ ਜੀ।
ਹਾਂਜੀ, ਧੰਨਵਾਦ ਜੀ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
ਚੈਨਲ, ਹਾਂਜੀ। ਧੰਨ ਧੰਨ ਸੰਤ ਬਾਬਾ ਅਜੀਤ ਸਿੰਘ ਜੀ, ਸੱਚਖੰਡ ਵਾਸੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਜੀ। ਧੰਨ ਧੰਨ ਸੰਤ ਬਾਬਾ ਰਾਮ ਸਿੰਘ ਜੀ ਗੰਡੂ ਵਾਲੇ ਜੀ, ਧਿਆਨੂ ਮਾਜਰੇ ਵਾਲੇ ਸੰਤ ਮਹਿੰਦਰ ਸਿੰਘ ਜੀ, ਪਰਮਜੀਤ ਸਿੰਘ ਜੀ ਹੰਸਾਲੀ ਵਾਲੇ ਸੰਤ, ਉਹਨਾਂ ਦੀ ਅਪਾਰ ਕਿਰਪਾ ਸਦਕਾ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜੱਗ ਬੜੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਜੀ। ਸਾਡੇ ਪਿੰਡ ਦਾ ਸਹਿਯੋਗ ਬਹੁਤ ਜ਼ਿਆਦਾ, ਸਾਡੇ ਵੀਰਾਂ ਭਰਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ ਇਸ ਜੱਗ ਵਾਸਤੇ। ਦਿਨ ਰਾਤ ਅਸੀਂ ਮਿਹਨਤ ਕਰਕੇ ਇਹ ਜੱਗ ਨੇਪਰਾ ਚਾੜ੍ਹਦੇ ਹਾਂ ਜੀ ਆਪਣੇ ਵੀਰਾਂ ਭਰਾਵਾਂ ਦੇ ਸਹਿਯੋਗ ਨਾਲ। ਤੇ ਅਸੀਂ ਹਰ ਵਕਤ, ਹਰ ਸਮੇਂ ਇਸ ਜੱਗ ਲਈ ਤਿਆਰ ਰਹਿੰਦੇ ਹਾਂ ਤੇ ਆਪਣਾ ਸਾਰੇ ਇਲਾਕੇ ਦੇ ਵੀਰਾਂ ਭਰਾਵਾਂ ਦੇ ਸਹਿਯੋਗ ਨਾਲ ਜੀ ਇਹ ਲੰਗਰ ਚੱਲਦਾ ਹੈ ਜੀ। ਠੰਡੇ ਮਿੱਠੇ ਜਲ ਦੀ ਛਬੀਲ ਚੱਲਦੀ ਹੈ ਜੀ, ਚਾਹ ਦਾ ਲੰਗਰ ਚੱਲਦਾ ਹੈ ਜੀ। ਹਾਂ, ਸਰਦਾਰ ਸੱਜਣ ਸਿੰਘ ਦੇ ਪਰਿਵਾਰ ਵੱਲੋਂ ਜੀ ਇਹ ਅੰਬਾਂ ਦਾ ਜੱਗ ਖੁੱਲ੍ਹਾ ਚੱਲਦਾ ਜੀ, ਐਨ ਖੁੱਲ੍ਹੇ ਦਿਲ ਨਾਲ ਵਰਤਾਏ ਜਾਂਦੇ ਹਨ ਜੀ। ਪਹਿਲਾਂ ਅਸੀਂ ਅੰਬ ਲਿਆਉਂਦੇ ਹਾਂ ਜੀ, ਦੋ ਤਿੰਨ ਟਰਾਲੇ ਆਉਂਦੇ ਤੇ ਸਾਫ਼ ਕਰਕੇ ਧੋ ਕੇ ਜੀ ਛਕਾਉਂਦੇ ਹਾਂ ਜੀ ਅਸੀਂ ਇਹ ਅੰਬ। ਹਾਂਜੀ, ਸਭ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੋ ਕੀ ਕਹੋਗੇ ਜੀ ਅੱਜ ਦੇ ਇਹ ਜੱਗ ਬਾਰੇ, ਜੋ ਅੰਬਾਂ ਦਾ ਜੱਗ ਇੱਕ ਇਲਾਕੇ ਦੇ ਵਿੱਚ ਮਸ਼ਹੂਰ ਹੈ ਪੂਰੇ?
ਇਹ ਸਾਡੇ ਨਗਰ ਜੀ, ਪਿੰਡ ਚਿੰਤਗੜ੍ਹ, ਜ਼ਿਲ੍ਹਾ ਰੋਪੜ, ਨੇੜੇ ਕੁਰਾਲੀ, 3 ਕਿਲੋਮੀਟਰ। ਹਰੇਕ ਸਾਲ ਲੱਗਦਾ ਜੀ, 40-45 ਸਾਲ ਹੋ ਗਏ ਲੱਗਦੇ ਨੂੰ। ਇਹ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਸੰਤ ਬਾਬਾ ਰਾਮ ਸਿੰਘ ਜੀ ਗੰਡੂ ਵਾਲਿਆਂ ਦੀ ਕਿਰਪਾ ਨਾਲ 40-45 ਸਾਲ ਤੋਂ ਲੱਗਦਾ ਆ ਰਿਹਾ। ਇਹ 'ਚ ਬੰਨੇ ਚੰਨੇ ਦੀਆਂ ਦੂਰ ਦੁਰਾਡੇ ਦੀਆਂ ਸੰਗਤਾਂ ਆ ਕੇ ਲੰਗਰ ਛਕਦੀਆਂ, ਤੁਹਾਡੇ ਸਾਹਮਣੇ ਤੁਸੀਂ ਕਰਿਆ ਹੀ ਹੋਣਾ ਕਵਰ।
ਹਾਂਜੀ, ਹਾਂਜੀ, ਹਾਂਜੀ।
ਅੰਬ, ਦਾਲ, ਫੁਲਕਾ, ਕੱਲਾ ਅੰਬ ਨਹੀਂ, ਮਿੱਠੇ ਪਾਣੀ ਦੀ ਛਬੀਲ, ਸਾਰਾ ਕੁਝ ਚੱਲਦਾ ਜੀ ਮਹਾਰਾਜ ਦੀ ਕਿਰਪਾ ਨਾਲ। ਹਾਂਜੀ, ਹਾਂਜੀ।
ਤੋ ਬੜੀ ਕਿਰਪਾ ਜੀ।
ਬਹੁਤ ਕਿਰਪਾ ਜੀ। ਚਾਹੇ ਸਵਾਮੀ ਜੀ ਮਹਾਰਾਜ ਹੋ ਗਏ ਨੇੜੇ, ਗੰਡੂ ਵਾਲੇ ਸੰਤ ਹੋ ਗਏ, ਹੰਸਾਲੀ ਵਾਲੇ ਸੰਤ ਹੋ ਗਏ ਜੀ। ਇਹ ਹਰੇਕ ਸਾਲ ਚੱਲਦਾ, ਲਗਭਗ 40-45 ਸਾਲ ਹੋ ਗਏ ਚੱਲਦੇ ਨੂੰ।
ਜੀ।
ਮੇਰੇ ਖਿਆਲ 'ਚ ਪੰਜਾਬ 'ਚ ਕਿਤੇ ਸ਼ਾਇਦ ਪਹਿਲਾ ਹੀ ਨਗਰ ਹੋਵੇ ਜਿੱਥੇ ਅੰਬਾਂ ਦਾ ਜੱਗ ਚੱਲਦਾ ਹੋਵੇ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਬਾਂ ਦਾ ਜੱਗ ਚੱਲ ਰਿਹਾ, ਸੇਵਾ ਚੱਲਦੀ ਹੈ, ਇਹ ਇਸ ਵੇਲੇ ਤੁਸੀਂ ਕੀ ਕਰ ਰਹੇ ਹੋ ਇਹ?
ਇਸ ਵੇਲੇ ਅਸੀਂ ਅੰਬਾਂ ਦੀ ਛਾਂਟੀ ਕਰ ਰਹੇ ਹਾਂ ਵੀਰ ਜੀ।
ਅੱਛਾ ਜੀ।
ਹਾਂਜੀ, ਜਿਹੜੇ ਸਾਫ਼-ਸਾਫ਼ ਅੰਬ ਆ ਉਹ ਇੱਕ ਸਾਈਡ ਰੱਖੇ ਜਾਣਗੇ, ਜੇ ਉਹ 'ਚ ਮਾੜਾ ਮੋਟਾ ਥੋੜ੍ਹਾ ਖਰਾਬ ਹੋਊਗਾ ਉਹਨੂੰ ਅਸੀਂ ਸਾਈਡ ਕਰ ਦਿੰਦੇ ਹਾਂ।
ਓਕੇ।
ਉਹਦਾ ਛਾਂਟੀ ਕਰਨ ਤੋਂ ਬਾਅਦ ਫਿਰ ਬਾਹਰ ਟਰਾਲੀ ਵਿੱਚ ਪਾਣੀ, ਸਾਫ਼ ਪਾਣੀ 'ਚ ਰੱਖੇ ਜਾਂਦੇ ਆ।
ਹਾਂਜੀ।
ਉਹ ਤੋਂ ਬਾਅਦ ਫਿਰ ਸੰਗਤ 'ਚ ਵਰਤਾਏ ਜਾਂਦੇ ਆ।
ਜੀ, ਮਤਲਬ ਕਿਸੇ ਸੰਗਤ ਨੂੰ ਕੋਈ ਗਲਤ ਅੰਬ ਜਾਂ ਗਲਿਆ ਹੋਇਆ ਉਹ ਨਾ ਚੱਲ ਜਾਵੇ।
ਹਾਂਜੀ ਹਾਂਜੀ, ਆਹ ਚੀਜ਼ ਦਾ ਪੂਰਾ ਧਿਆਨ ਰੱਖਿਆ ਜਾਂਦਾ ਜੀ।
ਸਫਾਈ, ਹਾਂਜੀ ਹਾਂ।
ਹਾਂਜੀ।
ਉਸ ਤੋਂ ਬਾਅਦ ਧੋਤੇ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ, ਬਹੁਤ ਵੱਡੀ ਸੇਵਾ। ਤੇ ਇਹ ਕਿੰਨੇ ਕੁ ਅੰਬ ਮਤਲਬ ਕਿ ਲੱਗ ਜਾਂਦੇ ਨੇ?
ਇਹ ਨੀਅਰ 145 ਕਰੇਟ ਦੇ ਅੰਬ ਲੱਗ ਜਾਂਦੇ ਆ ਜੀ ਇੱਕ ਦਿਨ 'ਚ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਕਾਫੀ ਕੁਆਂਟਲ ਹੋ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਕਿੰਨੇ ਕੁ ਸਾਲਾਂ ਤੋਂ ਤੁਸੀਂ ਸੇਵਾ ਕਰਦੇ ਹੋ ਤੇ ਇਹ ਲੰਗਰ ਨੂੰ ਤੁਸੀਂ ਦੇਖਦੇ ਆ ਰਹੇ ਹੋ?
ਮੈਂ ਤਾਂ ਜੀ ਦੇਖੋ ਜੀ 2-3 ਸਾਲ ਤੇ ਦੇਖਦਾ ਆ ਰਿਹਾ ਜੀ ਲੰਗਰ ਨੂੰ ਹਾਂਜੀ, ਤੇ 2-3 ਸਾਲ ਤੋਂ ਆਪਣੇ ਬਾਬਾ ਜੀ ਦੀ ਕਿਰਪਾ ਨਾਲ ਤੇ ਸਾਨੂੰ ਪਿੰਡ ਦੇ ਸਹਿਯੋਗ ਨਾਲ ਪੂਰੇ ਬਹੁਤ ਮਤਲਬ ਚੰਗੀ ਤਰ੍ਹਾਂ ਨਾਲ ਚੱਲ ਰਿਹਾ ਜੀ ਲੰਗਰ ਜੀ।
ਜੀ। ਜੀ ਇਹ 40-45 ਸਾਲ ਲਗਭਗ ਹੋ ਗਏ।
ਹਾਂਜੀ ਹਾਂਜੀ, ਜਿੰਨਾ ਮਤਲਬ ਹੁਣ ਇੱਥੇ ਪਿੰਡ ਵਾਲਿਆਂ ਤੋਂ ਸੁਣਿਆ, ਘਰਦਿਆਂ ਤੋਂ ਸੁਣਿਆ, ਲੰਗਰ ਚੱਲਦਿਆਂ ਤੋਂ 40-45 ਸਾਲ ਹੋ ਗਏ ਜੀ।
ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਹ ਅੰਬਾਂ ਦੀ ਛਾਂਟੀ ਹੋ ਰਹੀ ਹੈ, ਹੈ ਨਾ ਜੀ?
ਹਾਂਜੀ ਹਾਂਜੀ, ਇਹ ਛਾਂਟ ਕੇ ਬਾਹਰ ਧੋਣ ਵਾਸਤੇ ਜਾਉਂਗੇ ਜੀ।
ਜੀ।
ਧੋਣ ਤੋਂ ਬਾਅਦ ਇਹ ਸੰਗਤ ਦੇ ਵਿੱਚ ਵਰਤਣੇ ਜੀ।
ਜੀ।
ਇਹ ਮਤਲਬ ਆਪਣਾ ਸਾਲਾਂ ਤੋਂ ਇਹ ਜਿਹੜਾ ਲੰਗਰ ਹੈ ਬਹੁਤ ਸਾਲਾਂ ਤੋਂ ਚੱਲਦਾ ਆ ਰਿਹਾ ਹੈ, ਇਸੇ ਤਰ੍ਹਾਂ ਨਿਰੰਤਰ ਚੱਲਦਾ ਆ ਰਿਹਾ ਹੈ ਜੀ।
ਨਿਰੰਤਰ ਚੱਲਦਾ ਆ ਰਿਹਾ।
ਹਾਂਜੀ ਹਾਂ।
ਤੇ ਅੰਬ ਘਰਾਂ ਨੂੰ ਵੀ ਦਿੱਤੇ ਜਾ ਰਹੇ ਨੇ?
ਹਾਂਜੀ ਹਾਂਜੀ, ਸੰਗਤ ਲੈ ਕੇ ਵੀ ਜਾਂਦੀ ਜੀ, ਲਿਫਾਫੇ ਭਰੇ ਪਏ ਲਿਫਾਫੇ।
ਹਾਂਜੀ
ਹਾਂਜੀ ਹਾਂ, ਸਭ ਲੈ ਕੇ ਜਾਂਦੇ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਧੀਮਾਨ ਸਾਹਿਬ ਚੈਨਲ ਦਾ।
ਸ਼ੁਕਰੀਆ ਜੀ।
ਹਾਂਜੀ ਹਾਂ।
ਬੇਟਾ, ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕੀ ਫਤਿਹ ਜੀ। ਤਰਨਜੋਤ ਕੌਰ ਜੀ।
ਅੱਜ ਕਿਹੜੇ ਪਿੰਡ ਆਏ ਤੁਸੀਂ?
ਚਿੰਤਗੜ੍ਹ ਜੀ।
ਚਿੰਤਗੜ੍ਹ। ਤੁਹਾਡਾ ਕਿਹੜਾ ਪਿੰਡ ਹੈ?
ਚਿੰਤਗੜ੍ਹ ਜੀ।
ਚਿੰਤਗੜ੍ਹ ਹੀ ਹੈ। ਅੱਜ ਇੱਥੇ ਕੀ ਹੋ ਰਿਹਾ ਹੈ?
ਅੰਬਾਂ ਦਾ ਜੱਗ ਹੈ ਜੀ।
ਅੰਬਾਂ ਦਾ ਜੱਗ ਹੈ। ਇਹ ਹਰ ਸਾਲ ਚੱਲਦਾ?
ਹਾਂਜੀ, ਬਹੁਤ ਸਾਲਾਂ ਤੋਂ ਚੱਲਦਾ ਆ ਰਿਹਾ।
ਬਹੁਤ ਸਾਲਾਂ ਤੋਂ ਚੱਲਦਾ ਆ ਰਿਹਾ। ਠੀਕ ਹੈ। ਤੇ ਅੰਬਾਂ ਦੇ ਨਾਲ ਕੁਝ ਹੋਰ ਵੀ ਲੰਗਰ ਹੁੰਦੇ ਇੱਥੇ?
ਹਾਂਜੀ, ਮਿੱਠੇ ਪਾਣੀ ਦਾ ਲੰਗਰ ਹੁੰਦਾ ਹੈ ਜੀ।
ਅੱਛਾ ਜੀ।
ਹਾਂਜੀ।
ਪ੍ਰਸ਼ਾਦੇ ਦਾ ਵੀ ਹੁੰਦਾ?
ਹਾਂਜੀ।
ਜੀ। ਸੋ ਤੁਸੀਂ ਕੀ ਕਹੋਗੇ? ਤੁਹਾਡਾ ਕੀ ਨਾਮ ਹੈ?
ਮੇਰਾ ਸ਼ਗਨਪ੍ਰੀਤ ਕੌਰ।
ਅੱਛਾ, ਤੁਸੀਂ ਵੀ ਇਹ ਲੰਗਰ ਦੇ ਵਿੱਚ ਅੱਜ ਸ਼ਾਮਲ ਹੋਏ ਹੋ। ਪਿੰਡ ਤੁਹਾਡਾ ਕਿਹੜਾ?
ਚਿੰਤਗੜ੍ਹ।
ਚਿੰਤਗੜ੍ਹ। ਉਹ ਲੰਗਰ ਛਕ ਲਿਆ ਤੁਸੀਂ?
ਹਾਂਜੀ।
ਇਹ ਅੰਬਾਂ ਦਾ ਜੱਗ ਹੈ ਜਿਹੜਾ, ਤੁਸੀਂ ਕਿੰਨੇ ਸਾਲਾਂ ਤੋਂ, ਤੁਸੀਂ ਕਦੋਂ ਤੋਂ ਦੇਖ ਰਹੇ ਹੋ?
ਅਸੀਂ ਬਹੁਤ ਸਾਲਾਂ ਤੋਂ ਦੇਖਦੇ ਹਾਂ। ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਰਨਜੋਤ ਕੌਰ ਅੰਕਲ।
ਓਕੇ, ਪਿੰਡ ਕਿਹੜਾ ਤੁਹਾਡਾ?
ਚਿੰਤਗੜ੍ਹ।
ਚਿੰਤਗੜ੍ਹ। ਅੱਜ ਤੁਸੀਂ ਕਿੱਥੇ ਪਹੁੰਚੇ ਹੋਏ ਹੋ?
ਅਸੀਂ ਅੰਬਾਂ ਦੇ ਜੱਗ ਤੇ।
ਅੰਬਾਂ ਦੇ ਜੱਗ ਵਿੱਚ ਚਿੰਤਗੜ੍ਹ। ਇੱਥੇ ਵੀ ਸੇਵਾ ਸੂਵਾ ਕੀਤੀ ਹੈ ਤੁਸੀਂ?
ਹਾਂਜੀ, ਪੂਰਾ ਦਿਨ ਅੰਕਲ ਸੇਵਾ।
ਅੱਛਾ।
ਹਾਂਜੀ।
ਕੀ ਕੀ ਸੇਵਾ ਕਰਦੇ ਹੁੰਦੇ ਤੁਸੀਂ?
ਅੰਕਲ ਭਾਂਡੇ ਵੀ ਮਾਂਜੇ ਆ, ਲੰਗਰ ਵੀ ਵਰਤਾਇਆ ਏ, ਪਾਣੀ ਵੀ ਵਰਤਾਇਆ ਏ।
ਅੱਛਾ। ਓਕੇ।
ਹਾਂਜੀ।
ਤੇ ਅੰਬ ਬਹੁਤ ਵਰਤਾਏ ਜਾ ਰਹੇ ਆ, ਕੀ ਕਹੋਗੇ?
ਬਸ ਵਧੀਆ ਏ।
ਵਧੀਆ, ਮੁੱਕਦੇ ਹੀ ਨਹੀਂ।
ਹਾਂਜੀ।
ਓਕੇ।
ਉਹ ਬਹੁਤ ਵਧੀਆ ਗੱਲ ਹੈ, ਇਹ ਉਪਰਾਲਾ ਵਧੀਆ। ਤੁਹਾਡੀ ਉਮਰ ਕਿੰਨੀ ਕੁ ਹੋ ਗਈ?
ਮੇਰੀ ਉਮਰ 13 ਸਾਲ ਹੈ ਜੀ।
13 ਸਾਲ ਹੋ ਗਏ। ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਜੱਗ ਦੇਖਦਿਆਂ ਨੂੰ?
ਬਹੁਤ ਸਾਲ ਹੋ ਗਏ ਅੰਕਲ।
13 ਸਾਲ ਹੋ ਗਏ। ਉਸ ਤੋਂ ਪਹਿਲਾਂ ਤਾਂ ਚੱਲਦਾ ਨਾ?
ਹਾਂਜੀ।
35 ਸਾਲ ਹੋ ਗਏ ਬੁੱਗੇ।
35 ਸਾਲ ਹੋ ਗਏ ਅੰਕਲ ਚੱਲਦੇ ਨੂੰ।
35 ਸਾਲ ਤੋਂ, ਹਾਂ, 40, 45, 35 ਸਾਲ ਤੋਂ ਹੈਗਾ।
ਪਹਿਲਾਂ ਹੰਸਾਲੀ ਵਾਲੇ ਬਾਬਾ ਜੀ ਮਹਾਂਪੁਰਖ ਆਉਂਦੇ ਤੇ ਜੀ, ਉਹਨਾਂ ਦੀ ਕਿਰਪਾ ਹੈ।
ਹਾਂਜੀ ਹਾਂਜੀ ਜੀ।
ਤੇ ਬਾਬਾ ਜੀ ਰਾਮ ਸਿੰਘ ਜੀ ਗੰਡੂਆਂ ਵਾਲੇ ਆਉਂਦੇ ਰਹੇ, ਧਿਆਨੂ ਮਾਜਰੇ ਵਾਲੇ।
ਹਾਂਜੀ ਹਾਂਜੀ,
ਇਸ ਪਰਿਵਾਰ ਤੇ ਬਹੁਤ ਕਿਰਪਾ ਜੀ, ਤੇ ਸਾਡੇ ਨਗਰ ਤੇ ਵੀ ਬਹੁਤ ਕਿਰਪਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਅੱਜ ਟਿੱਬੀ ਸਾਹਿਬ ਵਾਲੇ ਬਾਬਾ ਜੀ ਵੀ ਆਏ ਹੋਣੇ ਆ ਜੀ।
ਹਾਂਜੀ ਹਾਂਜੀ, ਉਹ ਵੀ ਆਏ ਵੇ ਤੇ ਉਹਨਾਂ ਦੀ ਬੜੀ ਕਿਰਪਾ ਜੀ ਇੱਥੇ।
ਤੇ ਵਾਹਿਗੁਰੂ ਜੀ ਕਾ ਖਾਲਸਾ,
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਕੀ ਨਾਂ ਹੈ?
ਪ੍ਰਭਲੀਨ ਕੌਰ।
ਤੁਸੀਂ ਸੇਵਾ ਕੀਤੀ ਹੈ ਕਿ ਲੰਗਰ ਛਕ ਲਿਆ?
ਲੰਗਰ ਛਕਿਆ, ਸੇਵਾ ਕਰਨੀ ਹੈ ਜੀ।
ਸੇਵਾ ਵੀ ਕੀਤੀ ਹੈ।
ਹਾਂਜੀ।
ਅੱਛਾ, ਪਹਿਲਾਂ ਵੀ ਕਦੇ ਆਉਂਦੇ ਆ ਇੱਥੇ?
ਹਾਂਜੀ, ਆਏ ਬਹੁਤ ਵਾਰ।
ਬਹੁਤ ਵਾਰ ਆਏ ਆ। ਹਰ ਵਾਰ ਸੇਵਾ ਕਰਦੇ ਆ।
ਹਾਂਜੀ।
ਸੇਵਾ ਕਰਕੇ ਕਿਵੇਂ ਲੱਗਦਾ?
ਬਹੁਤ ਸੋਹਣਾ ਲੱਗਦਾ।
ਬਹੁਤ ਵਧੀਆ ਲੱਗਦਾ। ਕੀ ਭਾਂਡੇ ਮਾਂਜੇ ਸੀ?
ਨਹੀਂ।
ਹਾਂਜੀ, ਕੀ ਕਰਿਆ ਸੀ?
ਆਹੋ, ਲੰਗਰ ਛਕਾਇਆ।
ਲੰਗਰ ਵਰਤਾਇਆ ਸੀ। ਓਕੇ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਿੰਡ ਕਿਹੜਾ ਤੁਹਾਡਾ?
ਪਿੰਡ ਕਾਲਗੜ੍ਹ ਹੈ ਜੀ।
ਨਾਂ ਕੀ ਹੈ ਤੁਹਾਡਾ?
ਭਜਨ ਸਿੰਘ।
ਅੱਛਾ ਜੀ, ਅੱਜ ਕਿਹੜੇ ਪਿੰਡ ਆਏ ਹੋਏ ਆ?
ਅਸੀਂ ਚਿੰਤਗੜ੍ਹ ਆਏ ਹੋਏ ਹਾਂ ਜੀ।
ਹਾਂਜੀ
ਇਹ ਤਾਂ ਜੀ ਇਹਨਾਂ ਦਾ ਪਹਿਲਾਂ ਬਾਬਾ ਵੀ ਛਿੰਝ ਪਾਉਂਦਾ ਹੁੰਦਾ ਤਾ, ਫਿਰ ਸੱਜਣ ਸਿੰਘ ਤਾ, ਉਹ ਵੀ ਆਪਣਾ ਹੁਣ ਜੱਗ ਚੱਲਦਾ ਉਹਨਾਂ ਦਾ।
ਹਾਂਜੀ ਹਾਂਜੀ ਹਾਂਜੀ
ਗਾਹਾਂ ਉਹਦੇ ਹੁਣ ਪੋਤੇ ਹੈ, ਉਹਨਾਂ ਦਾ ਜੱਗ ਚੱਲਦਾ ਹੈ।
ਹਾਂਜੀ। ਅੱਛਾ ਜੀ।
ਹਾਂ ਵੀ ਇੱਕਣ ਇਹ ਬਹੁਤ ਸੰਤਾਂ ਗਏ ਨਸਲਪਰੀਆਂ ਗਏ ਨਾ ਹੰਸਾਲੀ ਵਾਲਿਆਂ ਗਏ ਵੀ ਉਹਨਾਂ ਗਏ ਦਾ ਪ੍ਰੇਮ ਬਹੁਤ ਆ।
ਹਾਂਜੀ, ਹੰਸਾਲੀ ਵਾਲੇ। ਹਾਂਜੀ ਜੀ।
ਉਹਨਾਂ ਦੇ ਬਚਨਾਂ ਪਰ ਸਭ ਕੁਛ ਚੱਲਦਾ ਪ੍ਰੋਗਰਾਮ ਜਿਹੜਾ ਹੈਗਾ। ਹੁਣ ਐਡਾ ਬੜਾ ਅੱਜ ਪ੍ਰੋਗਰਾਮ ਚੱਲ ਰਿਹਾ, ਕੁੱਲ ਦੁਨੀਆ ਚੰਬਾ ਦਾ ਦੇਖੋ ਜੱਗ ਬਾਹਰਲੇ ਮੁਲਕਾਂ ਤੱਕ ਮਤਲਬ ਇਹ ਗੱਲ ਪਹੁੰਚੀ ਵੀ ਹੈ।
ਅੰਬ ਚੱਲ ਰਹੇ ਆ ਜੀ। ਹਾਂਜੀ ਹਾਂਜੀ।
ਹਾਂ, ਇਹ ਜਿਹੇ ਭਗਤ ਤੇ ਬੰਦੇ ਦੁਨੀਆ ਜਾਣਦੀ ਹੈ ਵੀ ਸੱਜਣ ਸਿੰਘ ਚਿੰਤਗੜ੍ਹ ਤੇ ਹੈ।
ਵਾਹ ਜੀ ਵਾਹ। ਹਾਂਜੀ
ਬਈ ਉਹਨਾਂ ਦਾ ਜੱਗ ਥਾ, ਇੱਕ ਜਲੇਬੀਆਂ ਦਾ ਜੱਗ ਕਰਨਾ ਹੈ, ਆਹ ਅੰਬਾਂ ਦਾ ਜੱਗ ਹੈ।
ਹਾਂਜੀ ਹਾਂਜੀ
ਬਈ ਬਹੁਤ ਬਾਬਿਆਂ ਦੀ ਕਿਰਪਾ ਇਹਨਾਂ ਪਰ ਵੀ, ਹੰਸਾਲੀ ਵਾਲਿਆਂ ਦੀ, ਹੰਸਾਲੀ ਵਾਲੇ ਜੀਤ ਸਿੰਘ ਦੀ, ਬਈ ਇਹ ਇੱਕਣ ਪ੍ਰੋਗਰਾਮ ਚੱਲ ਰਿਹਾ ਹੈ ਸਾਰੇ ਹੀ।
ਜੀ। ਹਾਂਜੀ ਜੀ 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 ਜੀ।
ਹਾਂ,
ਕਦੇ ਸੱਜਣ ਸਿੰਘ ਜੀ ਨਾਲ ਤੁਹਾਡੀ ਮੁਲਾਕਾਤ ਹੋਈ ਹੈ?
ਮੁਲਾਕਾਤ ਤਾਂ ਜੀ ਬਹੁਤ ਹੀ, ਅਸੀਂ ਤਾਂ ਇਕੱਠੇ ਹੀ ਰਹਿੰਦੇ ਤੇ ਹਰ ਟਾਈਮ। ਪਹਿਲਾਂ ਮੈਸਾਂ ਦਾ ਵੀ ਵਪਾਰ ਕਰਦੇ ਤੇ ਉਹ ਬਈ ਬਹੁਤ ਵੈਸੇ ਧਾਰਮਿਕ ਦੇ ਕੰਮਾਂ 'ਚ ਤਾਂ ਉਹਨਾਂ ਦਾ ਪਹਿਲਾਂ ਤੋਂ ਹੀ ਬਹੁਤ ਅਸੂਲ ਤਾ ਸਾਡਾ।
ਅੱਛਾ ਜੀ। ਹਾਂਜੀ। ਅੱਛਾ ਜੀ।
ਵੈਸੇ ਉਹ ਸਾਡੇ ਬੜਾ ਤਾਂ ਨਾ, ਇਹ ਤਾਂ ਚਾਚਾ ਲੱਗਦਾ ਤਾਂ ਸਾਡਾ ਤਾਂ, ਪਰ ਪ੍ਰੇਮ ਬਹੁਤ ਆ, ਦਿਨ ਪਰ ਰਾਤ ਦਾ ਇਕੱਠੇ ਰਹਿਣੇ ਵਾਲੇ ਬੰਦੇ ਤੇ ਜੀ।
ਹਾਂਜੀ। ਅੱਛਾ ਜੀ।
ਬੇਨਤੀ ਹੈ ਜੀ ਸਭ ਨੂੰ, ਲੋਕਾਂ ਨੂੰ, ਬਹੁਤ ਸ਼ੁਕਰ ਦਾ ਪ੍ਰੋਗਰਾਮ ਹੈ ਜੀ।
ਹਾਂਜੀ।
ਐਡਾ ਬੜਾ ਪ੍ਰੋਗਰਾਮ ਨਹੀਂ ਕਰ ਸਕਦੇ, ਕਾਇ ਤਿੰਨ ਚਾਰ ਪੁਸ਼ਤਾਂ, ਚੌਥੀ ਪੁਸ਼ਤ ਚੱਲਦੀ ਹੈ ਜੀ। ਆਹ ਦੇਖੋ ਇਹਨਾਂ ਦੀ। ਪਹਿਲਾਂ ਛਿੰਝ ਪਾਉਂਦੇ ਹੁੰਦੇ ਤੇ ਆ ਫੇਰ ਆ ਜੱਗ ਹੁਣ ਚੱਲਣ ਲੱਗ ਗਏ। ਬਹੁਤ ਕਿਰਪਾ ਹੈ ਜੀ ਰੱਬ ਦੀ, ਚੱਲਦਾ ਵਾਹਿਗੁਰੂ ਦਿੰਦਾ। ਬਾਬਿਆਂ ਗੱਲ ਬਹੁਤ ਜ਼ਿਆਦਾ ਪ੍ਰੇਮ ਹੈ ਹੰਸਾਲੀ ਵਾਲਿਆਂ ਗੱਲ।
ਹਾਂਜੀ, ਕੀ ਨਾਮ ਹੈ ਤੁਹਾਡਾ?
ਕਰਨ ਜੀ।
ਅੱਜ ਕੀ ਸੇਵਾ ਕਰ ਰਹੇ ਹੋ ਇੱਥੇ?
ਹਾਂਜੀ, ਸੇਵਾ ਕਰ ਰਹੇ ਹਾਂ।
ਸਾਲ?
ਹਾਂਜੀ, ਹਾਂ, ਭਾਂਡੇ ਦੀ ਸੇਵਾ ਕਰਦੇ ਹਾਂ।
ਭਾਂਡੇ ਦੀ ਸੇਵਾ। ਅੱਛਾ।
ਹਰ ਸਾਲ ਕਰਦੇ ਹਾਂ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਹ ਜਿਹੜਾ ਅੰਬਾਂ ਦਾ ਜੱਗ ਹੈ ਦੇਖਦਿਆਂ ਨੂੰ?
ਮੇਰੀ ਹੁਣ 20 ਸਾਲ ਦੀ ਉਮਰ ਹੋ ਗਈ, ਜਦੋਂ ਦੇ ਵੀ ਮੈਂ ਸੋਝੀ ਦਾ ਆਇਆ, ਮੈਂ ਇੱਦਾਂ ਹੀ ਦੇਖ ਰਿਹਾ।
ਇੱਦਾਂ ਹੀ ਦੇਖ ਰਿਹਾ।
ਹਾਂਜੀ।
ਲਗਭਗ 40-45 ਸਾਲ।
ਇੱਦਾਂ ਹੋ ਸਕਦੀ ਹੋਵੇ।
ਸੋ ਕਿਵੇਂ ਲੱਗਦਾ ਤੁਹਾਨੂੰ, ਇਹ ਇੱਕ ਬਹੁਤ ਵੱਡਾ ਉਪਰਾਲਾ, ਕਾਫੀ ਅੰਬ ਲੱਗ ਜਾਂਦੇ ਹੋਣੇ ਆ, ਲੰਗਰ ਵੀ ਕਾਫੀ ਚੱਲ ਰਹੇ ਨੇ?
ਹਾਂਜੀ, ਹਾਂਜੀ, ਲੰਗਰ ਕਾਫੀ ਚੱਲਦੇ, ਵਧੀਆ ਚੱਲਦੇ।
ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਚਿੰਤਗੜ੍ਹ ਦੇ ਵਿੱਚ ਜੋ ਸਰਦਾਰ ਸੱਜਣ ਸਿੰਘ ਜੀ ਸੀਗੇ, ਉਹਨਾਂ ਦੇ ਵੱਲੋਂ ਇਹ ਪਿਰਤ ਚਲਾਈ ਗਈ ਹੈ। ਇੱਕ ਅੰਬਾਂ ਦਾ ਜੱਗ ਚੱਲ ਰਿਹਾ ਕਾਫੀ ਸਾਲਾਂ ਤੋਂ, ਲਗਭਗ 40-45 ਸਾਲਾਂ ਤੋਂ। ਕੀ ਕਹੋਗੇ ਅੱਜ ਦੇ ਇਸ ਜੱਗ ਬਾਰੇ?
ਦੇਖੋ, ਇਹ ਗੁਰੂ ਦੀ ਕਿਰਪਾ ਦੇ ਨਾਲ ਹੁੰਦਾ, ਜੋ ਗੁਰੂ ਕਾ ਲੰਗਰ ਹੈ।
ਜੀ।
ਇੱਕ ਤਾਂ ਆਪਣੇ ਘਰ ਵਾਸਤੇ ਹੁੰਦਾ, ਇੱਕ ਸੰਗਤਾਂ ਵਾਸਤੇ ਹੁੰਦਾ।
ਹਾਂਜੀ। ਜੀ।
ਜਿਹੜਾ ਜਦੋਂ ਸੰਗਤਾਂ ਵਾਸਤੇ ਹੋ ਜਾਂਦਾ ਨਾ, ਉੱਥੇ ਫਿਰ ਗੁਰੂ ਆ ਕੇ ਖਲੋ ਜਾਂਦਾ ਆ ਕੇ।
ਜੀ।
ਉਹ ਗੁਰੂ ਕਾ ਲੰਗਰ ਬਣ ਜਾਂਦਾ, ਉਹਦੇ 'ਚ ਬਰਕਤਾਂ ਪੈ ਜਾਂਦੀ, ਉਹਦੀ ਸੋਭਾ ਹੋ ਜਾਂਦੀ ਆ।
ਜੀ।
ਤੇ ਭਾਈ ਸੱਜਣ ਸਿੰਘ ਤੇ ਜਿਹੜੇ ਇਹ ਦਾਸ ਇਹਨਾਂ ਨੂੰ 1981 ਤੋਂ ਜਾਣਦਾ, ਗੁਰਦੁਆਰਾ ਪਰਿਵਾਰ ਛੜ ਸਾਹਿਬ ਵਿਖੇ ਨਾ ਹਰੇਕ ਸੰਗਰਾਂਦ ਨੂੰ ਜਾਣਾ ਪਰਿਵਾਰ ਸਮੇਤ।
ਜੀ।
ਤੇ ਦੋ ਵਾਰ ਇਹਨਾਂ ਨੇ ਮੱਝਾਂ ਵੀ ਪਰਿਵਾਰ ਛੜਾ ਸਾਹਿਬ ਦਿੱਤੀਆਂ।
ਜੀ।
ਤੇ ਨਾਲ ਸੰਗਰਾਂਦ ਦਾ ਲੰਗਰ ਕਰਨਾ ਤੇ ਨਾਲ ਵਧੀਆ ਮੱਝ ਛੱਡ ਕੇ ਆਉਣੀ।
ਜੀ।
ਤੇ ਉਦੋਂ ਤੋਂ ਹੀ ਫਿਰ ਵਾਕਫ ਸੇ। 91 ਦੇ ਵਿੱਚ ਫਿਰ ਇਹਨਾਂ ਨੇ ਜਲੇਬੀਆਂ ਦਾ ਲੰਗਰ ਸ਼ੁਰੂ ਕਰਿਆ।
ਜੀ।
ਉਹ ਚੱਲਦਾ ਰਿਹਾ। ਫਿਰ ਉਹ ਤੋਂ ਬਾਅਦ ਹੰਸਾਲੀ ਵਾਲਿਆਂ ਦੀ ਪ੍ਰੇਰਨਾ ਦੇ ਨਾਲ ਸੰਤ ਬਾਬਾ ਅਜੀਤ ਸਿੰਘ ਦੇ ਸਤਿਕਾਰ ਕਰਦੇ ਆ, ਉਹਨਾਂ ਦੇ ਬਚਨ ਨੂੰ ਮੰਨਦੇ ਆ, ਇਹਨਾਂ ਨੇ ਫਿਰ ਅੰਬਾਂ ਦਾ ਲੰਗਰ ਸ਼ੁਰੂ ਕੀਤਾ, ਜੋ ਅੱਜ ਤੱਕ ਪਰਿਵਾਰ ਕਿਸੇ ਤੋਂ ਉਗਰਾਹੀ ਨਹੀਂ ਕਰਦਾ।
ਜੀ।
ਤੇ ਕਿਸੇ ਤੋਂ ਕੋਈ ਚੀਜ਼ ਨਹੀਂ ਮੰਗਦਾ। ਸਾਰੇ ਪਿੰਡ ਨੂੰ ਸਾਲ ਬਾਅਦ ਇਹ ਚਾਅ ਹੁੰਦਾ ਵੀ ਸਾਡੇ ਪਿੰਡ ਅੰਬਾਂ ਦਾ ਜੱਗ ਆ।
ਜੀ।
ਸੋ ਤੁਸੀਂ ਭਲੀ ਭਾਂਤ ਦੇਖ ਹੀ ਲਿਆ ਕਿ ਕਿੰਨੇ ਵਧੀਆ ਢੰਗ ਦੇ ਨਾਲ ਪਰਿਵਾਰ ਆਏ ਗਏ ਦਾ, ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ ਆ, ਸਾਰਿਆਂ ਦੀ ਵਧੀਆ ਢੰਗ ਦੇ ਨਾਲ ਸੇਵਾ ਕਰ ਰਹੇ ਆ।
ਜੀ। ਜੀ।
ਤੇ ਅੰਬਾਂ ਦਾ ਜੋ ਲੰਗਰ ਹੈ, ਉਹ ਸਭ ਨੂੰ, ਭਾਵੇਂ ਕੋਈ ਅਮੀਰ ਆ, ਭਾਵੇਂ ਗਰੀਬ, ਸਭ ਨੂੰ ਬਰਾਬਰ ਮਿਲ ਰਿਹਾ।
ਜੀ।
ਤੇ ਆਏ ਥੋੜ੍ਹੀ ਦੇਰ ਪਹਿਲਾਂ ਸੰਤ ਬਾਬਾ ਪਰਮਜੀਤ ਸਿੰਘ ਹੰਸਾਲੀ ਵਾਲੇ, ਉਹ ਵੀ ਆਏ ਤੇ ਉਹਦੇ ਬਾਅਦ ਭਰਥਲਿਆਂ ਤੋਂ ਤੇ ਉਹ ਵੀ ਸੰਤ ਵੀ ਆਏ ਤੇ ਦਾਸ ਵੀ ਇੱਥੇ ਪਹੁੰਚਿਆ, ਬਹੁਤ ਦੇਰ ਦਾ ਆਉਂਦਾ।
ਜੀ।
ਸੋ ਸਭ ਦਾ ਸਤਿਕਾਰ ਕਰਦੇ ਆ। ਸੋ ਦਾਸ ਦੀ ਇਹੀ ਪਰਮੇਸ਼ਰ ਅੱਗੇ ਬੇਨਤੀ ਆ, ਅਰਦਾਸ ਆ ਕਿ ਮਹਾਰਾਜ ਇਸ ਪਰਿਵਾਰ ਨੂੰ ਹੋਰ ਭਾਗ ਲਾਵੇ। ਬੱਚੇ ਭਾਵੇਂ ਜੋ ਇਹਨਾਂ ਦਾ ਕਾਰੋਬਾਰ ਸੀ ਮੱਝਾਂ ਦਾ, ਉਹਨੂੰ ਛੱਡ ਕੇ ਵਿਦੇਸ਼ਾਂ ਵਿੱਚ ਚਲੇ ਗਏ। ਸੋ ਜਹ ਜਾਈਏ ਤਹਾਂ ਸੇਲੇ। ਸੋ ਜਿੱਥੇ ਵੀ ਉਹ ਗਏ ਹਨ, ਉਹਨਾਂ ਨੇ ਉੱਥੇ ਜਾ ਕੇ ਆਪਣੀ ਕਿਰਤ ਕਮਾਈ ਕੀਤੀ। ਜੇ ਕਮਾਈ ਕਰਦੇ ਆ, ਕਿਰਤ ਕਰਦੇ ਆ, ਤਾਂ ਹੀ ਪੈਸੇ ਬਣਦੇ ਆ। ਜੇ ਬੰਦਾ ਕੋਈ ਕਿਰਤ ਨਹੀਂ ਕਰੂਗਾ, ਉਹਨੂੰ ਪੈਸੇ ਕਿੱਥੋਂ ਬਣਨੇ ਆ? ਕਿਰਤ ਕਰਨ ਦੇ ਵਿੱਚੋਂ ਜਿਹੜਾ ਦਸਵੰਧ ਆ, ਉਹਦੇ ਨਾਲ ਉਹ ਅੰਬਾਂ ਦਾ ਲੰਗਰ ਚਲਾਉਂਦੇ ਆ, ਹੋਰ ਆਏ ਗਏ ਦਾ ਮਾਣ ਸਤਿਕਾਰ ਕਰਦੇ ਆ। ਇਹ ਤਾਂ ਹੀ ਸੰਭਵ ਹੋ ਸਕਦਾ ਜੇ ਆਪਣੀ ਵਧੀਆ ਕਿਰਤ ਕਰਦੇ ਹਨ, ਕਿਰਤ ਵਿੱਚੋਂ ਪੈਸੇ ਬਣਦੇ ਹਨ, ਪੈਸਿਆਂ ਦੇ ਨਾਲ ਉਹ ਜੱਗ ਚਲਾਉਂਦੇ ਆ, ਸੋ ਆਏ ਗਏ ਦਾ ਸਨਮਾਨ ਕਰਦੇ ਆ। ਸੋ ਇਹ ਸਾਰਾ ਉਹਨਾਂ ਦੀ ਸੱਜਣ ਸਿੰਘ ਜੀ, ਖਾਸ ਕਰਕੇ ਉਹਨਾਂ ਦੀ ਮਾਤਾ ਸੀ ਜਿਹੜੀ ਬੱਚਿਆਂ ਦੀ, ਸਰਦਾਰ ਸੱਜਣ ਸਿੰਘ ਪਤਨੀ ਬੀਬੀ ਗੁਰਦੇਵ ਕੌਰ। ਸੋ ਉਹਨਾਂ ਨੇ ਬਹੁਤ ਘਾਲਣਾ ਘਾਲੀ, ਕਿਉਂਕਿ ਦਾਸ 1981 ਦਾ ਜਾਣਦਾ ਇਸ ਪਰਿਵਾਰ ਨੂੰ, ਆਉਂਦੇ ਜਾਂਦੇ ਰਹੇ ਅਸੀਂ। ਬਹੁਤ ਉਹਨਾਂ ਨੇ ਸਖਤ ਮਿਹਨਤ ਕੀਤੀ। ਉਹ ਸਖਤ ਮਿਹਨਤ ਦਾ ਕਾਰਨ, ਉਹਨਾਂ ਦੀ ਇਮਾਨਦਾਰੀ, ਉਹਨਾਂ ਦੀ ਸੋਭਾ ਦੇ ਨਾਲ ਅੱਜ ਜੋ ਪਰਿਵਾਰ ਹੈ, ਇਹਦਾ ਦੇਸਾਂ ਵਿਦੇਸਾਂ 'ਚ ਨਾਂ ਹੋਇਆ। ਸੋ ਇਸੇ ਕਰਕੇ ਹੋਇਆ ਕਿ ਸਭ ਦਾ ਭਲਾ ਮਨਾਉਂਦੇ ਹੋਏ ਸਭ ਦੇ ਲਈ ਜੋ ਰੁੱਖਾ ਮਿੱਸਾ ਲੰਗਰ ਹੈ, ਅੰਬਾਂ ਦਾ ਭਾਵੇਂ ਲੰਗਰ ਪਾਣੀ ਦਾ, ਉਹ ਸਭ ਨੂੰ ਪ੍ਰਦਾਨ ਕਰ ਰਹੇ ਹਨ। ਸੋ ਮੈਂ ਪਰਿਵਾਰ ਦੇ ਲਈ ਇਹੀ ਬੇਨਤੀ ਪਰਮੇਸ਼ਰ ਕਰਾਂਗਾ ਕਿ ਮਹਾਰਾਜ ਇਸ ਪਰਿਵਾਰ ਨੂੰ ਹੋਰ ਭਾਗ ਲਾਵੇ, ਵਧੀਆ ਨੂੰ ਰੁਜ਼ਗਾਰ ਦੇਵੇ, ਦੇਸਾਂ ਵਿਦੇਸਾਂ ਬੱਚਿਆਂ ਦੀ ਰੱਖਿਆ ਕਰੇ, ਸਿੱਖੀ ਜੀਵਨ ਬਖਸ਼ੇ, ਨਾਮ ਦੀਆਂ ਦਾਤਾਂ ਬਖਸ਼ੇ। ਸੋ ਆਪ ਜੀ ਦਾ ਵੀ ਬਹੁਤ ਧੰਨਵਾਦ ਆ ਇਹ DHIMAN 10 CHANNEL ਵਾਲਿਆਂ ਦਾ ਕਿ ਆਪ ਆ ਕੇ ਇਹਨਾਂ ਪਰਿਵਾਰ ਦੀ ਸੋਭਾ ਨੂੰ ਹੋਰ ਚਾਰ ਚੰਨ ਲਾ ਰਹੇ ਹੋ, ਲੰਗਰ ਦੀ ਉਪਮਾ ਨੂੰ ਵਧਾ ਰਹੇ ਹੋ, ਅੰਬਾਂ ਦੇ ਲੰਗਰ ਲਾਇਆ ਪਰਿਵਾਰ ਨੇ। ਸੋ ਕਿਉਂਕਿ ਅੱਜ ਜੋ ਹੈ ਮੀਡੀਆ ਦਾ ਜ਼ਮਾਨਾ ਹੈ, ਹੜ੍ਹ ਹੋਣ ਭਾਵੇਂ ਕਰੋਨਾ ਹੋਣ, ਤਾਂ ਤੁਸੀਂ ਲੋਕਾਂ ਦੀ ਆਵਾਜ਼ ਸਰਕਾਰ ਤੱਕ, ਸਰਕਾਰਾਂ ਦੀ ਆਵਾਜ਼ ਲੋਕਾਂ ਤੱਕ ਅਤੇ ਹੋਰ ਜੋ ਵੀ ਸਮਾਜਿਕ ਔਕੜਾਂ ਆਉਂਦੀਆਂ ਹਨ, ਉਹ ਲੋਕਾਂ ਤੱਕ ਉਜਾਗਰ ਕਰਕੇ ਲੋਕਾਂ ਦੀ ਹੜ੍ਹਾਂ ਦੇ ਵਿੱਚ, ਕਰੋਨਾ ਦੇ ਵਿੱਚ ਜੋ ਮਦਦ ਭਰਪੂਰ ਹੋਈ ਆ, ਉਹ ਆਪਦੇ ਚੈਨਲਾਂ ਸਦਕੇ ਹੋਈ ਆ। ਸੋ ਤੁਹਾਡਾ ਮੈਂ ਰਿਣੀ ਹਾਂ, ਧੰਨਵਾਦੀ ਹਾਂ ਕਿ ਤੁਸੀਂ ਪਿੰਡ ਦੇ ਵਿੱਚ ਆ ਕੇ ਇਹ ਪ੍ਰੋਗਰਾਮ ਦਾ ਜੋ ਹੈ ਕਵਰਿੰਗ ਕਰ ਰਹੇ ਹੋ। ਮਹਾਰਾਜ ਤੁਹਾਨੂੰ ਵੀ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।